Rajwinder Singh 1313 ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ Rajwinder Singh ਕਲਾਲ ਮਾਜਰਾ। ਦਰਸ਼ਕੋ, ਅੱਜ ਪਿੰਡ ਕਲਾਲ ਮਾਜਰਾ ਦੇ ਖੜੇ ਹਾਂ, ਜਿੱਥੇ ਜ਼ੋਰਦਾਰ ਚੋਣ ਹੋਈ ਆ, ਪੋਲਿੰਗ ਬੂਥ ਤੇ ਪਹੁੰਚਿਆ। ਸੋ ਉੱਥੇ ਆਮ ਆਦਮੀ ਪਾਰਟੀ ਦੇ ਮੈਂਬਰ ਜੀਵਨ ਸਿੰਘ ਜੀ ਪਿੰਡ ਕਲਾਲ ਮਾਜਰਾ ਤੋਂ, ਸੋ ਉਹਨਾਂ ਦੀ ਪੂਰੀ ਸਮੁੱਚੀ ਟੀਮ ਖੜੀ ਹੈ। ਸੋ ਉਹਨਾਂ ਤੋਂ ਸ਼ਬਦ ਤੁਹਾਡੇ ਤੱਕ ਪਹੁੰਚਾਵਾਂਗੇ, ਤਦ ਤੱਕ ਸਾਡੇ ਚੈਨਲ ਨਾਲ ਬਣੇ ਰਹੋ ਜੀ। ਜੀਵਨ ਸਿੰਘ ਜੀ, ਸਵੇਰ ਤੋਂ ਜਿਹੜੀ ਵੋਟਿੰਗ ਪੋਲਿੰਗ ਹੋ ਰਹੀ ਹੈ।
ਦੇਖੋ ਜੀ, ਜਿਹੜੀ ਪੋਲਿੰਗ ਬੂਥ ਹੋ ਰਹੀ ਹੈ ਨਾ ਜੀ, ਇਹ ਬਹੁਤ ਵਧੀਆ ਹੋਈ ਆ। ਲੋਕਾਂ ਦਾ ਵਧੀਆ ਸਹਿਯੋਗ ਮਿਲਿਆ ਗਾ ਸਾਨੂੰ ਅਤੇ ਵਧੀਆ ਉਹਨਾਂ ਨੇ ਮਤਲਬ ਆਪਣੇ ਇੱਛਾ ਦੇ ਅਨੁਸਾਰ ਵੋਟ ਪਾਈ ਆ ਅਤੇ ਬਹੁਤ ਜ਼ਿਆਦਾ ਮਤਲਬ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਗਾ। ਸਾਨੂੰ ਜ਼ਿਆਦਾ ਰਿਸਪੋਂਸ ਮਿਲਿਆ ਗਾ ਜਿਹੜਾ ਆਮ ਆਦਮੀ ਪਾਰਟੀ ਦਾ ਬਹੁਤ ਵਧੀਆ ਮਿਲਿਆ ਜੀ।
ਮਤਲਬ ਕਿ ਆਮ ਪਿੰਡਾਂ ਦੇ ਵਿੱਚ ਗਏ ਆ, ਪਿੰਡਾਂ ਦੀ ਲੋਕਾਂ ਦੀਆਂ ਜਿਹੜੀਆਂ ਵੋਟਾਂ ਗਈਆਂ, ਜੇ ਘਰ ਦੇ ਵਿੱਚੋਂ ਪੰਜ ਜੀ ਆ, ਉਹਨਾਂ ਵਿੱਚ ਦੋ ਜੀਆਂ ਦੀਆਂ ਹੈਗੀਆਂ ਵੋਟਾਂ ਤੇ ਚਾਰ ਜੀਆਂ ਦੀਆਂ ਵੋਟਾਂ ਕੱਟੀਆਂ। ਇਸ ਤਰ੍ਹਾਂ ਪਿੰਡ ਕਲਾਲ ਮਾਜਰੇ ਦੇ ਵਿੱਚ ਤਾਂ ਨਹੀਂ ਇਸ ਤਰ੍ਹਾਂ ਦਾ ਹੋਇਆ?
ਨਹੀਂ, ਇੱਦਾਂ ਦਾ ਕੋਈ ਸਾਡੇ ਕੋਲ ਤਾਂ ਆਇਆ ਨਹੀਂ ਹੈਗਾ ਵੀ ਕਿਸੇ ਦੀ ਵੋਟ ਕੱਟੀ ਗਈ ਹੋਵੇ ਅਤੇ ਵੋਟਾਂ ਸਾਰੀਆਂ ਵਧੀਆ ਪਈਆਂ ਨੇ। ਇੱਕ ਪਹਿਲਾਂ ਇਹਨਾਂ ਨੇ ਸੀਗਾ ਜੀ ਮਤਲਬ ਘਰ ਘਰ ਵੋਟਾਂ ਜਿਹੜੀਆਂ ਬਜ਼ੁਰਗਾਂ ਦੀਆਂ ਪਈਆਂ, ਉਹ ਵੀ ਬਹੁਤ ਵਧੀਆ ਹੋਇਆ ਗਾ ਉਪਰਾਲਾ ਵੀ ਇਸ ਵਾਰ ਸਾਨੂੰ ਕਿਸੇ ਬਜ਼ੁਰਗ ਨੂੰ ਘਰੋਂ ਲੈ ਕੇ ਨਹੀਂ ਆਉਣਾ ਪਿਆ।
ਜੀ।
ਜੋ ਵੀ ਆਏ, ਹਾਂਜੀ, ਆਪਣੀ ਇੱਛਾ ਅਨੁਸਾਰ ਆਏ।
ਕਿਵੇਂ ਸਹਿਯੋਗ ਮਿਲਿਆ?
ਬਹੁਤ ਵਧੀਆ ਮਿਲਿਆ ਜੀ। ਆਪਣੇ ਗੁਰਮੀਤ ਸਿੰਘ ਜੀ ਮੀਤ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਅਤੇ ਲੋਕਾਂ ਦਾ ਵਧੀਆ ਰਿਸਪੋਂਸ ਮਿਲ ਰਿਹਾ ਜੀ।
ਤੁਸੀਂ ਕਿੱਦਾਂ ਨਜ਼ਰ ਨਾਲ ਦੇਖਦੇ ਆ ਵੀ ਜਿੱਤਣਗੇ?
ਹਾਂਜੀ ਹਾਂ, 100%, 101% ਮਤਲਬ ਜਿੱਤਣਗੇ ਜੀ ਉਹ।
ਤੇ ਅੱਜ ਕਿਹਦੇ ਕਿਹਦੇ ਨਾਲ ਉਹਨਾਂ ਦਾ ਮੁਕਾਬਲਾ, ਕਿਹੜੀ ਕਿਹੜੀ ਪਾਰਟੀ ਦਾ?
ਦੇਖੋ, ਹਰੇਕ ਪਾਰਟੀ ਦਾ ਹੈਗਾ, ਜਿਵੇਂ ਕਿ ਸਿਮਰਨਜੀਤ ਸਿੰਘ ਮਾਨ ਵੀ ਹੈਗੇ ਨੇ ਇੱਥੇ, ਸੁਖਪਾਲ ਸਿੰਘ ਖਹਿਰਾ ਵੀ ਹੈਗੇ ਨੇ ਅਤੇ ਜਾਣੀ ਮੰਨ ਲਓ ਆਪਣੇ ਤੱਕੜੀ ਦੇ ਵੀ ਹੈਗੇ ਨੇ ਹੈ ਨਾ, ਜੋ ਅਕਾਲੀ ਦਲ ਦੇ ਆ ਉਮੀਦਵਾਰ, ਸਾਰੇ ਵੀ ਹੈਗੇ ਆ ਨਾ।
ਜੀ।
ਅਤੇ ਜਾਣੀ ਜ਼ਿਆਦਾ ਰਿਸਪੋਂਸ ਸਾਡੀ ਪਾਰਟੀ ਨੂੰ ਵਧੀਆ ਮਿਲ ਰਿਹਾ ਹੈਗਾ ਜੀ।
ਜੀ ਜੀ।
ਹਾਂਜੀ।
ਤੇ ਇਹ ਜਿਹੜੇ ਪਾਰਟੀ ਨੇ ਜਿਹੜੇ ਕੰਮਕਾਰ ਕੀਤੇ ਅੱਜ ਮਤਲਬ ਕਿ ਵੀ ਪੰਜਾਬ ਦੇ ਵਿੱਚ, ਉਹ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਤੇ ਆਪਣੇ ਪਿੰਡ ਕਲਾਲ ਮਾਜਰੇ ਦੇ ਜਿਹੜੇ ਲੋਕ ਆ, ਉਹ ਕਿੱਦਾਂ ਦੇ ਤੁਹਾਨੂੰ ਦੱਸ ਰਹੇ ਆ?
ਦੇਖੋ ਜੀ, ਕੰਮ ਬਹੁਤ ਵਧੀਆ ਕੀਤੇ ਆ ਉਹਨਾਂ ਨੇ ਹੈ ਨਾ। ਜਿਵੇਂ ਆਪਾਂ ਜੇ ਬਿਜਲੀ ਦਾ ਲਾਈਏ ਵੀ 600 ਯੂਨਿਟ ਮਾਫ਼ ਕੀਤੀ ਆ ਉਹਨਾਂ ਨੇ ਹੈ ਨਾ। ਥਰਮਲ ਪਲਾਂਟ ਜਿਹੜਾ ਮਤਲਬ ਵਾਅਦਾ ਕੀਤਾ ਵੀ ਨਹੀਂ ਸੀਗਾ, ਉਹ ਵੀ ਪੂਰਾ ਕੀਤਾ ਗਾ। ਟੋਲ ਟੈਕਸ ਵਾਲਾ ਵਾਅਦਾ ਜਿਹੜਾ ਨਹੀਂ ਵੀ ਕੀਤਾ ਸੀਗਾ, ਉਹ ਵੀ ਪੂਰਾ ਕੀਤਾ ਗਾ। ਯਾਨੀ ਕਿ ਵੀ ਹਰ ਪਾਸਿਓਂ ਵਧੀਆ ਕੰਮ ਕਰ ਰਹੇ ਆ।
ਕੁਝ ਲੋਕ ਕਰਦੇ ਆ ਪਾਰਟੀ ਆਉਣ ਤੇ ਸਾਨੂੰ ਬਿਜਲੀ ਦੇ ਬਿੱਲ ਹੀ ਮਾਫ਼ ਹੋਇਆ, ਰੋਜ਼ ਕੁਝ ਸ਼ਰਤਾਂ ਸੀ ਜਿਹੜੀਆਂ ਉਹਨਾਂ ਨੇ ਪੂਰੀਆਂ ਨਹੀਂ ਕੀਤੀਆਂ।
ਦੇਖੋ ਜੀ, ਹਜੇ ਮਤਲਬ 3 ਸਾਲ ਹੋਏ ਆ, ਹਜੇ 2 ਸਾਲ ਹੋਰ ਵੀ ਪਏ ਨੇ ਹੈ ਨਾ। ਅਤੇ ਜਾਣੀ ਮਤਲਬ 5 ਸਾਲਾਂ ਦੇ ਵਿੱਚ ਜਿੰਨੇ ਵੀ ਹੈਗੇ ਆ ਜੋ ਕੰਮ ਵਾਅਦੇ ਕੀਤੇ ਸਾਰੇ ਪੂਰੇ ਹੋਣਗੇ ਜੀ।
ਜੀ ਜੀ।
ਹਾਂਜੀ।
ਸੋ ਇਹ ਸੀ ਪਿੰਡ ਕਲਾਲ ਮਾਜਰੇ ਦੇ ਆਮ ਆਦਮੀ ਪਾਰਟੀ ਦੇ ਮੈਂਬਰ ਜੀਵਨ ਸਿੰਘ ਜੀ, ਜਿਨ੍ਹਾਂ ਦੀ ਪੂਰੀ ਸਮੁੱਚੀ ਟੀਮ ਇਸ ਵਕਤ ਹਾਜ਼ਰ ਸੀ। ਪ੍ਰਧਾਨ ਸਾਹਿਬ ਜੀ, ਤੁਸੀਂ
ਲੋਕਾਂ ਨੇ ਬਹੁਤ ਵਧੀਆ ਆਮ ਪਾਰਟੀ ਦਾ ਸਹਿਯੋਗ ਦਿੱਤਾ ਤੇ ਬਹੁਤ ਵੱਧ ਚੜ੍ਹ ਕੇ ਵੋਟਾਂ ਪਾਈਆਂ ਕਲਾਲ ਮਾਜਰੇ ਦੇ ਵਿੱਚ।
ਜੀ ਜੀ। ਜਿਹੜੇ ਆ ਸਾਡੇ ਨੌਜਵਾਨ ਆ ਤੁਹਾਡੇ ਨਾਲ ਜੁੜੇ ਹੋਏ ਆ।
ਬਿਲਕੁਲ ਜੀ ਬਿਲਕੁਲ, ਨੌਜਵਾਨ ਸਾਡੇ ਦੇਖ ਹੀ ਰਹੇ ਹੋ ਤੁਸੀਂ।
ਹਾਂਜੀ।
ਤੇ ਬਹੁਤ ਹੀ ਵਧੀਆ ਨੌਜਵਾਨਾਂ ਨੇ ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ।
ਤੁਹਾਡੀ ਕੀ ਉਮੀਦ ਆ ਵੀ ਮੀਤ ਹੇਅਰ ਜਿਹੜੇ ਜਿੱਤਣਗੇ?
ਬਿਲਕੁਲ ਜੀ ਬਿਲਕੁਲ।
ਕਿੰਨੇ ਪਰਸੈਂਟ ਆ ਤੁਹਾਡਾ?
ਉਹਨਾਂ ਦਾ ਬਹੁਤ ਵਧੀਆ 100% ਹੀ ਆ।
ਜੀ।
ਹਾਂ, ਜਿੱਤਣਗੇ।
ਜਿੱਤਣਗੇ?
ਹਾਂ, ਮੈਂ ਹਰ ਇਲਾਕੇ ਦੇ ਵਿੱਚ ਸੰਗਰੂਰ ਦੇ ਚ ਪਤਾ ਕੀਤਾ, ਬਹੁਤ ਵਧੀਆ ਰਿਸਪਾਂਸ ਆ ਰਿਹਾ ਲੋਕਾਂ ਦਾ।
ਜੀ ਠੀਕ ਹੈ ਸਰ, ਜਿਹੜੀ ਹੋਰ ਪਾਰਟੀਆਂ ਜਿਹੜੀਆਂ ਹੈਗੀਆਂ?
ਉਹਨਾਂ ਨੇ ਆਪਦਾ ਆਪਦਾ ਹਰ ਇੱਕ ਹੀ ਜ਼ੋਰ ਲਾਉਂਦਾ ਤੇ ਮੈਦਾਨ ਦੇ ਵਿੱਚ ਜਦੋਂ ਉਤਰਦਾ।
ਜੀ ਹਾਂਜੀ, ਨਹੀਂ ਜੀ, ਉਹਨਾਂ ਦੇ 100% ਦਾ ਵਾਅਦਾ ਵੀ ਅਸੀਂ 100% ਅਸੀਂ 13 ਦੇ 13 ਸੀਟਾਂ ਵਿਧਾਨ ਦੇ ਵਿੱਚ ਉਹ ਵੀ ਅਸੀਂ ਲੈ ਕੇ ਜਾਵਾਂਗੇ।
ਹਾਂ, ਚਲੋ ਹਰ ਇੱਕ ਬੰਦੇ ਦਾ ਹੈਗਾ ਹੀ ਆ, ਜਦੋਂ ਮੈਦਾਨ 'ਚ ਆਏ ਆ ਉਹਨਾਂ ਨੇ ਕਹਿਣਾ ਹੀ ਆ।
ਬੀਬਾ ਘਨੌਰੀ ਜੀ ਦਾ ਵੀ ਇਹੀ ਕਹਿਣਾ ਵੀ ਅਸੀਂ 13 13 ਸੀਟਾਂ ਅਸੀਂ ਲੈ ਕੇ ਜਾਵਾਂਗੇ। ਹੋਰ
ਤਾਂ ਇਹੀ ਕਹਿੰਦੇ ਆ ਬਸ ਵੀ ਜਿਹੜਾ ਇਹ ਵਧੀਆ ਜਿਹੜੇ ਮੈਦਾਨ 'ਚ ਉਤਰੇ ਨੇ, ਉਹਨਾਂ ਨੇ ਹਰ ਇੱਕ ਨੇ ਜ਼ੋਰ ਆਪਦਾ ਆਪਦਾ ਲਾਇਆ।
ਜੀ ਜੀ।
ਹਾਂ।
ਪਿੰਡ ਕਲਾਲ ਮਾਜਰੇ ਦੇ ਲੋਕਾਂ ਵੱਲੋਂ ਪੂਰੇ ਉਤਸ਼ਾਹ ਦੇ ਨਾਲ ਕਿਹਾ ਜਾਂਦਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਲੋਕ ਸਭਾ ਸੰਗਰੂਰ ਤੋਂ ਉਤਾਰੇ ਗਏ ਨੇ, ਉਹ 100% ਉਹ ਜਿੱਤਣਗੇ ਵੀ ਸਾਡੀ ਉਮੀਦ ਆ। ਤਾਂ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।